ਸਭ ਤੋਂ ਪਹਿਲਾਂ ਤਾਂ ਤੁਹਾਡੇ ਸਾਰੇ ਪੱਤਰਕਾਰ ਸਾਥੀਆਂ ਦਾ ਬਹੁਤ-ਬਹੁਤ ਧੰਨਵਾਦ ਕਿ ਤੁਸੀਂ ਬਹੁਤ ਸ਼ਾਰਟ ਜਿਹੇ ਮੈਸੇਜ ਤੇ ਮੇਰੇ ਵਿਚਾਰ ਲੈਣ ਆਏ ਹੋ। ਤੁਹਾਡਾ ਦਿਲ ਦੀਆਂ ਗਹਿਰਾਈਆਂ ਧੰਨਵਾਦ। ਮੈਂ ਤੁਹਾਡੇ ਕੋਲ ਨਾ ਥੋੜ੍ਹਾ ਜਿਹਾ ਆਪਣੀ ਪਾਰਟੀ ਔਰ ਕਾਂਗਰਸ ਪਾਰਟੀ ਦੇ, ਜਿੱਦਾਂ ਹੁਣ ਇਲੈਕਸ਼ਨ ਚੱਲ ਰਿਹਾ, ਕਈ ਤਰ੍ਹਾਂ ਦੇ ਉਹ ਗੱਲਾਂ ਕਰ ਰਹੀ ਹੈ ਕਾਂਗਰਸ ਪਾਰਟੀ ਖਾਸ ਤੌਰ ਤੇ ਕਿ ਦੇਖੋ ਜੀ, ਇਹਨਾਂ ਨੇ ਜਦੋਂ ਤੁਹਾਡੇ ਕੋਲ ਵੋਟਾਂ ਲੈਣ ਲਈ ਆਉਣ ਤਾਂ 1000 ਰੁਪਈਆ ਜਿਹੜਾ ਉਹ ਤੁਸੀਂ ਪੁੱਛੋ ਵੀ 1000 ਰੁਪਈਆ ਕਿੱਥੇ ਹੈ। ਉਹ ਚੀਜ਼ ਸਾਬਤ ਕਰਦੀ ਹੈ ਕਿ ਆਮ ਆਦਮੀ ਪਾਰਟੀ ਦੀ ਇੱਕ ਜਿਹੜੀ ਗਾਰੰਟੀ ਪੈਂਡਿੰਗ ਪਈ ਹੈ, ਉਹ ਉਹਦੇ ਬਾਰੇ ਗੱਲਾਂ ਕਰਦੇ ਆ। ਉਹਨਾਂ ਨੂੰ ਵੀ ਪਤਾ ਹੈ ਕਿ ਇਹਦਾ ਮਤਲਬ ਬਾਕੀ ਸਾਰੀਆਂ ਗਾਰੰਟੀਆਂ ਪੂਰੀਆਂ ਹੋ ਗਈਆਂ, ਇਸੇ ਲਈ ਇੱਕ ਗਾਰੰਟੀ ਦੀ ਗੱਲ ਕਰਦੇ ਆ। ਅਸੀਂ ਆਪ ਮੰਨਦੇ ਹਾਂ ਕਿ ਉਹ ਜਿਹੜੀ 1000 ਰੁਪਏ ਦੀ ਗਾਰੰਟੀ ਹੈ, ਉਹ ਜ਼ਰੂਰ ਸਾਡੀ ਰਹਿੰਦੀ ਹੈ, ਅਜੇ ਪੂਰੀ ਕਰਾਂਗੇ। ਅਜੇ ਸਾਡੀ ਸਰਕਾਰ ਦਾ ਲਗਭਗ ਅੱਧਾ ਟਾਈਮ ਹੋਇਆ, ਅੱਧਾ ਟਾਈਮ ਜਿਹੜਾ ਹੈ ਉਹ ਅਜੇ ਵੀ ਜਿਹੜਾ ਬਾਕੀ ਹੈ। ਔਰ ਸਾਡੀ ਸਰਕਾਰ ਨੇ ਦਿੱਲੀ 'ਚ ਕੰਮ ਕੀਤੇ ਹੈ, ਸਿਰਫ ਜਿਹੜੀਆਂ ਗਾਰੰਟੀਆਂ ਦਿੱਤੀਆਂ ਉਹ ਨਹੀਂ ਪੂਰੀਆਂ ਕੀਤੀਆਂ, ਗਾਰੰਟੀਆਂ ਤੋਂ ਇਲਾਵਾ ਵੀ ਬਹੁਤ ਕੁਝ ਕੰਮ ਕੀਤਾ ਹੈਗਾ। ਤੇ ਮੈਂ ਉਹਨਾਂ ਨੂੰ ਯਾਦ ਕਰਾਉਣਾ ਚਾਹੁੰਦਾ ਕਿ ਤੁਸੀਂ ਵੀ 2017 ਦੇ ਵਿੱਚ ਤੋਂ ਲੈ ਕੇ 2022 ਤੱਕ ਤੁਹਾਡੀ ਸਰਕਾਰ ਰਹੀ ਹੈ, ਤੁਸੀਂ ਵੀ ਕੁਝ ਗਾਰੰਟੀਆਂ ਲੈ ਕੇ ਆਏ ਸੀ। ਕਿਆ ਤੁਹਾਨੂੰ ਯਾਦ ਹੈ ਵੀ ਤੁਸੀਂ ਕੋਈ ਗਾਰੰਟੀਆਂ ਚੋਂ ਕਿਹੜੀ ਪੂਰੀ ਕੀਤੀ ਹੈ? ਮੇਰਾ ਖਿਆਲ ਹੈ ਇਹ ਕਾਂਗਰਸ ਦੇ ਲੀਡਰ ਭੁੱਲ ਗਏ ਹੈ। ਮੈਂ ਸਿਰਫ ਉਹਨਾਂ ਨੂੰ ਯਾਦ ਕਰਾਉਣ ਲਈ ਔਰ ਜਿਹੜੇ ਵਰਕਰ ਹੈ ਉਹਨਾਂ ਨੂੰ ਜਾਂ ਜਿਹੜੇ ਵੋਟਰ ਹੈ ਉਹਨਾਂ ਨੂੰ ਦੱਸਣ ਲਈ ਅੱਜ ਮੈਂ ਤੁਹਾਨੂੰ ਦੱਸ ਦਿੱਤਾ ਹੈ ਕਿ ਤੁਸੀਂ ਆਓ ਦੇਖੋ ਵੀ ਉਹਨਾਂ ਨੇ ਕੀ ਕੀ ਗਾਰੰਟੀਆਂ ਦਿੱਤੀਆਂ ਸੀਗੀਆਂ। ਸਾਡੀ ਸਰਕਾਰ ਨੇ ਜੇ ਬਿਜਲੀ ਕਿਹਾ ਸੀਗਾ ਕਿ ਫ੍ਰੀ ਮਿਲੇਗੀ, ਤਾਂ ਪਹਿਲੀ ਜਿਹੜੀ ਉਹਨਾਂ ਦੀ ਮੀਟਿੰਗ ਸੀਗੀ ਕੈਬਨਿਟ ਦੀ, ਉਹਦੇ ਵਿੱਚ ਹੀ ਪਾਸ ਕਰਤਾ। ਔਰ 2022 ਚ ਜਿਹੜੀ ਸਰਕਾਰ ਬਣੀ ਹੈ, 1 ਜੁਲਾਈ 2022 ਤੋਂ ਬਿਜਲੀ ਜਿਹੜੀ ਹੈ ਉਹ ਫ੍ਰੀ ਦੇਣੀ ਸ਼ੁਰੂ ਕਰ ਦਿੱਤੀ। ਜੇ ਕਿਹਾ ਸੀਗਾ ਕਿ ਸਿਹਤ ਸਹੂਲਤਾਂ ਅੱਗੇ ਨਾਲੋਂ ਵਧਣਗੀਆਂ, ਤਾਂ ਲਗਭਗ 700 ਤੋਂ ਉੱਪਰ ਜਿਹੜੇ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਹੈ, ਜਿੱਥੇ ਦਵਾਈਆਂ ਫ੍ਰੀ ਮਿਲਦੀਆਂ। ਸਰਕਾਰੀ ਹਸਪਤਾਲ ਦੇ ਵਿੱਚ ਬਹੁਤ ਸਾਰੇ ਸੁਧਾਰ ਹੋਏ ਹੈ। ਅੱਜ ਤੁਸੀਂ ਕਿਸੇ ਵੀ ਜ਼ਿਲ੍ਹੇ ਦੇ ਹਸਪਤਾਲ ਜਾਓ, ਸਾਰੀਆਂ ਦਵਾਈਆਂ ਫ੍ਰੀ ਮਿਲਦੀਆਂ, ਸਾਰੇ ਇਲਾਜ ਜਿਹੜੇ ਜਿੰਨੇ ਵੀ ਹੁੰਦੇ ਆ, ਉਹ ਫ੍ਰੀ ਹੁੰਦੇ ਆ। ਤੇ ਜੇ ਆਪਾਂ ਐਜੂਕੇਸ਼ਨ ਦੀ ਗੱਲ ਕਰੀਏ ਤਾਂ ਐਜੂਕੇਸ਼ਨ ਦੇ ਵਿੱਚ ਵੀ ਬਹੁਤ ਜ਼ਿਆਦਾ ਸੁਧਾਰ ਹੋਇਆ। ਟੀਚਰਾਂ ਦੀਆਂ ਭਰਤੀਆਂ ਨਹੀਂ ਸੀਗੀਆਂ, ਉਹ ਭਰਤੀਆਂ ਕੀਤੀਆਂ। ਔਰ ਜਿਨ੍ਹਾਂ ਨੂੰ ਆਸਾਂ ਨੂੰ ਲੈ ਕੇ ਨੌਜਵਾਨਾਂ ਨੇ ਵੋਟਾਂ ਪਾਈਆਂ ਸੀਗੀਆਂ ਕਿ ਸਾਨੂੰ ਨੌਕਰੀਆਂ ਮਿਲਣਗੀਆਂ, 50,000 ਤੋਂ ਉੱਪਰ ਜਿਹੜੀਆਂ ਨੌਕਰੀਆਂ ਉਹ ਸਰਕਾਰ ਸਾਡੀ ਦੇ ਚੁੱਕੀ ਹੈ। 12,500 ਦੇ ਕਰੀਬ ਜਿਹੜੇ ਟੀਚਰ ਹੈ, ਜਿਹੜੇ ਲਗਭਗ 18 ਸਾਲ ਤੋਂ ਵੀ ਕੱਚੇ ਸੀਗੇ, 10 ਤੋਂ ਲੈ ਕੇ 18 ਸਾਲ ਦੇ ਵਿੱਚ ਜਿੰਨੇ ਵੀ ਟੀਚਰ ਕੱਚੇ ਸੀਗੇ, ਉਹ ਸਾਰੇ ਜਿਹੜੇ ਪੱਕੇ ਕੀਤੇ ਸਾਡੀ ਸਰਕਾਰ ਨੇ ਕੀਤੇ ਆ। ਔਰ ਹਰ ਪਿੰਡ ਦੇ ਵਿੱਚ 2, 4, 8, 10 ਜਿਹੜੀਆਂ ਨੌਕਰੀਆਂ ਸਰਕਾਰੀ ਮਿਲ ਚੁੱਕੀਆਂ। ਮੈਂ ਆਪਣੇ ਪਿੰਡ ਦੀ ਗੱਲ ਕਰਾਂ, ਜੇ ਚਾਹੀਦਾ ਮੈਂ ਡਾਟਾ ਵੀ ਦੇ ਦਾਂਗਾ, ਨਾਮ ਵੀ ਦੱਸ ਦਾਂਗਾ। ਚਾਰ ਨਵੀਆਂ ਨੌਕਰੀਆਂ ਮਿਲੀਆਂ, ਦੋ ਜਿਹੜੇ ਟੀਚਰ ਹੈ ਉਹ ਪੱਕੇ ਹੋਏ ਆ, ਛੇ ਤਾਂ ਸਾਡੇ ਪਿੰਡ ਹੈਗੇ ਆ ਜਿਹੜੇ ਕਿ ਸਰਕਾਰੀ ਫਾਇਦਾ ਲੈ ਰਹੇ ਇਸ ਟਾਈਮ। ਸੋ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਵੋਟਰਾਂ ਨੂੰ ਵੀ ਦੱਸਣਾ ਚਾਹੁੰਦਾ ਇਹਨਾਂ ਦੀ ਜਿਹੜੀ ਕੀ ਕੀ ਵਾਅਦੇ ਸੀਗੇ, ਖਾਸ ਤੌਰ ਤੇ ਬਲਾਚੌਰ ਦੇ ਵਿੱਚ ਕਿਆ ਵਾਅਦੇ ਕੀਤੇ ਸੀਗੇ। ਸਾਡੇ ਜਿਹੜੇ ਐਮਐਲਏ ਜਿਹੜੇ ਬਣੇ ਆ, ਉਹਨਾਂ ਦੀ ਫੋਟੋ ਵੀ ਹੈ, ਉਹਨਾਂ ਨੇ ਪੋਸਟਰ ਬਣਾਇਆ ਸੀਗਾ। ਮੈਂ ਉਹ ਪੋਸਟਰ ਦਿਖਾ ਕੇ ਕਾਂਗਰਸ ਨੂੰ ਮਾੜਾ ਜਿਹਾ ਯਾਦ ਕਰਾਉਣਾ ਚਾਹੁੰਦਾ ਔਰ ਇੱਕ ਇੱਕ ਕਰਕੇ ਜਿਹੜੇ ਉਹਨਾਂ ਨੇ ਵਾਅਦੇ ਕੀਤੇ, 10-11 ਜਿਹੜੇ ਇਹ 'ਚ ਲਿਖੇ ਹੋਏ ਆ ਖਾਸ ਤੌਰ ਤੇ, ਉਹ ਮੈਂ ਯਾਦ ਕਰਾਉਣਾ ਚਾਹੁੰਦਾ ਵੀ ਤੁਹਾਡੇ ਆਹ ਵਾਅਦੇ ਸੀਗੇ, ਤੁਸੀਂ ਇਹ ਚੋਂ ਕਿੰਨੇ ਪੂਰੇ ਕੀਤੇ ਆ, ਤੁਹਾਨੂੰ ਵੀ ਪਤਾ ਹੈ, ਆਮ ਵੋਟਰਾਂ ਨੂੰ ਵੀ ਪਤਾ ਹੈ। ਹੁਣ ਤੁਸੀਂ ਦੇਖੋਗੇ, ਸਭ ਤੋਂ ਪਹਿਲਾ ਵਾਅਦਾ ਉਹਨਾਂ ਨੇ ਕੀਤਾ ਸੀਗਾ 2017 ਚ ਕਾਂਗਰਸ ਸਰਕਾਰ ਆਉਣ ਤੇ ਕਿਸਾਨਾਂ ਦੇ ਸਾਰੇ ਕਰਜ਼ੇ ਮਾਫ। ਹੁਣ ਲੋਕ ਦੱਸਣ ਕਿ ਕਰਜ਼ੇ ਮਾਫ ਹੋ ਗਏ? ਸਾਰੇ ਕਰਜ਼ੇ ਮਾਫ? ਉਹਨਾਂ ਨੇ ਕੋਈ ਵੇਰਵਾ ਨਹੀਂ ਪਾਇਆ ਕਿ ਲੱਖ, 2 ਲੱਖ, ਸਾਰੇ ਕਰਜ਼ੇ ਮਾਫ। ਉਹ ਕਹਿੰਦੇ ਸੀਗੇ, ਕੈਪਟਨ ਸਾਹਿਬ ਨੇ ਕਿਹਾ ਸੀਗਾ ਕਿ ਚਾਹੇ ਇਹ ਤੁਹਾਡੇ ਆੜ੍ਹਤੀਆਂ ਦੇ ਹੈ, ਚਾਹੇ ਤੁਹਾਡੇ ਪ੍ਰਾਈਵੇਟ ਬੈਂਕਾਂ ਦੇ ਹੈ, ਚਾਹੇ ਸਰਕਾਰੀ ਬੈਂਕਾਂ ਦੇ, ਅੱਜ ਤੱਕ ਵੀਡੀਓ ਪਈਆਂ ਜਿਨ੍ਹਾਂ ਨੇ ਕਿਹਾ ਸਾਰੇ ਮਾਫ ਹੋਣਗੇ। ਕਿਆ ਸਾਰੇ ਮਾਫ ਹੋਏ? ਉਹਨਾਂ ਨੇ ਕਿਹਾ ਹਰ ਪਰਿਵਾਰ ਦੇ ਇੱਕ ਮੈਂਬਰ ਨੂੰ ਨੌਕਰੀ। ਫਿਰ ਤਾਂ ਜੇ ਇੱਕ ਪਿੰਡ ਦੇ ਵਿੱਚ 200 ਪਰਿਵਾਰ ਹੈ ਤਾਂ 200 ਨੌਕਰੀ ਮਿਲਣੀ ਚਾਹੀਦੀ ਸੀਗੀ। ਕਿਆ ਦੋ ਵੀ ਦਿੱਤੀ ਹੈ? ਅਗਲੀ ਸੀ ਇਹਨਾਂ ਦੀ ਕਿ ਨੌਜਵਾਨਾਂ ਲਈ ਮੁਫਤ ਸਮਾਰਟਫੋਨ। ਇਹ ਦੱਸਣ ਜਿਹੜੇ ਸਮਾਰਟਫੋਨ ਹੈ ਕਿਹਨੂੰ ਮਿਲਿਆ? ਜਿੰਨੇ ਕੁ ਲੋਕਾਂ ਨੂੰ, ਜੇ ਕਿਸੇ ਨੂੰ ਸਮਾਰਟਫੋਨ ਮਿਲਿਆ ਹੈ, ਬੜੀ ਖੁਸ਼ੀ ਨਾਲ ਉਹਨਾਂ ਨੂੰ ਵੋਟਾਂ ਪਾ ਦਿਓ ਕਾਂਗਰਸ ਨੂੰ। ਪਰ ਜੇ ਨਹੀਂ ਮਿਲੇ ਤਾਂ ਫਿਰ ਦੇਖੋ ਵੀ ਆਹ ਉਹਨਾਂ ਵਾਅਦਾ ਪੂਰਾ ਕੀਤਾ ਸੀ, ਕੀਤਾ ਕਿ ਨਹੀਂ ਕੀਤਾ। ਅੱਗੇ ਆ ਜਾ, ਬੇਰੁਜ਼ਗਾਰੀ ਭੱਤਾ 2500 ਰੁਪਇਆ ਪ੍ਰਤੀ ਮਹੀਨਾ। ਅਗਰ ਪੰਜਾਬ ਦੇ ਵਿੱਚ ਕਿਸੇ ਇੱਕ ਨੂੰ ਵੀ ਦਿੱਤਾ ਹੈ ਤਾਂ ਸਾਨੂੰ ਦੱਸਣ ਕਿ ਅਸੀਂ ਇਹਨੂੰ ਦਿੱਤਾ ਹੈ। ਜੇ ਨਹੀਂ ਦਿੱਤਾ ਤਾਂ ਫਿਰ ਕਿਉਂ ਵਾਅਦਾ ਕੀਤਾ ਸੀਗਾ ਇਹ? ਪੰਜਾਬ ਵਿੱਚ ਨਸ਼ੇ 4 ਹਫ਼ਤੇ ਵਿੱਚ ਖਤਮ। ਜੇ ਤਾਂ ਉਹਨਾਂ ਨੇ 4 ਹਫ਼ਤੇ ਛੱਡੋ, 4 ਸਾਲ 'ਚ ਵੀ ਖਤਮ ਕਰ ਦਿੱਤੇ ਹੈ, ਤਾਂ ਬੜੀ ਖੁਸ਼ੀ ਨਾਲ ਵੋਟਾਂ ਉਹਨਾਂ ਨੂੰ ਪਾ ਦਿਓ। ਕਿਆ ਉਹ ਆਪਣੀ ਪੂਰੇ 5 ਸਾਲ ਦੇ ਪੀਰੀਅਡ ਵਿੱਚ ਖਤਮ ਕਰ ਸਕੇ? ਅਗਲਾ ਸੀਗਾ ਫਸਲਾਂ ਦੇ ਉਜਾੜਨ ਨੂੰ ਰੋਕਣ ਲਈ ਕੰਡਿਆਲੀ ਤਾਰ ਦਾ ਪ੍ਰਬੰਧ। ਮੈਨੂੰ ਦੱਸੋ ਕਿਹੜੇ ਕਿਹੜੇ ਪਰਿਵਾਰ ਨੂੰ ਇਹਨਾਂ ਨੇ ਕੰਡਿਆਲੀ ਦਾ ਪ੍ਰਬੰਧ ਕੀਤਾ ਕੰਡਿਆਲੀ ਤਾਰ ਦਾ? ਅਗਲਾ ਸੀ ਮੁਫਤ ਆਟਾ ਦਾ ਤੇ ਨਾਲ ਚਾਹ ਪੱਤੀ। ਇਹ ਨਾ ਹੋਰ ਵੀ ਕੁਝ ਕਿਹਾ ਸੀ, ਮੈਂ ਉਹ ਨਹੀਂ ਕਹਿੰਦਾ, ਜਿਹੜਾ ਉਹਨਾਂ ਨੇ ਲਿਖਿਆ ਹੋਇਆ ਮੈਂ ਉਹ ਯਾਦ ਕਰਾਉਣਾ ਚਾਹੁੰਦਾ ਕਿ ਨਾਲ ਚਾਹ ਪੱਤੀ ਵੀ ਹੈ। ਕਿੰਨੀ ਕੁ ਚਾਹ ਪੱਤੀ ਮਿਲੀ ਹੈ ਲੋਕਾਂ ਨੂੰ, ਉਹ ਦੇਖ ਲੈਣ। ਅਗਲਾ ਸੀਗਾ ਬੁਢਾਪਾ ਪੈਨਸ਼ਨ 2000 ਰੁਪਏ ਮਹੀਨਾ ਔਰ ਸ਼ਗਨ ਸਕੀਮ 51,000 ਰੁਪਏ ਮਹੀਨਾ। ਨਹੀਂ, ਸ਼ਗਨ ਸਕੀਮ 51,000, 2000 ਰੁਪਏ ਬੁਢਾਪਾ ਪੈਨਸ਼ਨ। ਕਿਆ ਪੰਜਾਬ ਤੁਸੀਂ ਕਿਸੇ ਇੱਕ ਬੰਦੇ ਨੂੰ ਵੀ 2000 ਪੈਨਸ਼ਨ ਦਿੱਤੀ ਹੈ ਆਪਣੇ 5 ਸਾਲ ਦੇ ਪੀਰੀਅਡ ਵਿੱਚ? ਜੇ ਦਿੱਤੀ ਹੈ ਤਾਂ ਉਹ ਜ਼ਰੂਰ ਵੋਟਾਂ ਪਾਉਣ ਔਰ ਸਾਨੂੰ ਦੱਸਣ ਪ੍ਰੈਸ ਕਾਨਫਰੰਸ ਕਰਕੇ ਕਿ ਹਾਂ ਜੀ, ਅਸੀਂ ਇਹ ਦਿੱਤੀ ਹੈ। ਅੱਗੇ ਸ਼ਗਨ ਸਕੀਮ 51,000 ਰੁਪਏ, ਸ਼ਗਨ ਸਕੀਮ 51,000 ਰੁਪਏ ਡਿਕਲੇਅਰ ਕਰ ਦਿੱਤੀ ਇਹਨਾਂ ਨੇ 2021 ਦੇ ਵਿੱਚ, ਲੇਕਿਨ ਦਿੱਤੀ ਕਿੰਨੀ ਹੈ ਉਹ ਦੱਸੋ। 51,000 ਰੁਪਏ ਕਿੰਨੇ ਨੂੰ ਦਿੱਤਾ ਹੈ? ਉਹ 51,000 ਰੁਪਇਆ ਮੇਰਾ ਖਿਆਲ ਜੇ ਦਿੱਤਾ ਵੀ ਹੋਏਗਾ ਤਾਂ ਸ਼ਾਇਦ ਚੰਦ ਲੋਕਾਂ ਨੂੰ ਦਿੱਤਾ ਹੋਏਗਾ ਇੱਕ ਮਹੀਨੇ ਦਾ। ਮੈਨੂੰ ਉਹ ਵੀ ਡਾਊਟ ਹੈ ਕਿਉਂਕਿ ਮੈਂ ਪਤਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਉਹ 51,000 ਰੁਪਇਆ ਜਦੋਂ ਸਾਡੀ ਸਰਕਾਰ ਆਈ ਹੈ ਉਹਨਾਂ ਨੂੰ ਮਿਲਿਆ। ਇਹਨਾਂ ਦੇ ਪੀਰੀਅਡ ਦੇ ਜਿਹੜਾ ਬੈਕਲੌਗ ਸੀਗਾ ਉਹ ਵੀ ਸਾਡੀ ਸਰਕਾਰ ਨੇ ਆ ਕੇ ਦਿੱਤਾ। ਅੱਗੇ ਸੀਗਾ ਕਿ ਕੰਢੀ ਲਈ ਨਵੇਂ ਉਦਯੋਗਾਂ ਅਤੇ ਰੋਜ਼ਗਾਰ ਦੇ ਮੌਕੇ। ਮੇਰਾ ਖਿਆਲ ਹੈ ਜਿਹੜੀਆਂ ਕੋਈ ਫੈਕਟਰੀਆਂ ਚੱਲਦੀਆਂ ਸੀਗੀਆਂ ਉਹਦੇ ਚੋਂ ਵੀ ਬੰਦ ਹੋਈਆਂ। ਬਹੁਤ ਲੋਕਾਂ ਨੇ ਇਹਨਾਂ ਨੂੰ ਕਿਹਾ, ਜਿਹੜੇ ਤੁਸੀਂ ਕਿਹਾ ਸੀ ਕੰਢੀ ਲਈ ਉਦਯੋਗ, ਕਿੰਨੇ ਕੁ ਉਦਯੋਗ ਆਏ, ਕਿੰਨੀਆਂ ਕੁ ਫੈਕਟਰੀਆਂ ਸਾਡੇ ਕੰਢੀ ਏਰੀਏ 'ਚ ਆ ਗਈਆਂ, ਇਹ ਦੱਸ ਦੇਣ। ਰੋਜ਼ਗਾਰ ਦੇ ਮੌਕੇ, ਰੋਜ਼ਗਾਰ ਦੇ ਮੌਕੇ ਕੀ ਦੇਣੇ? ਲੋਕੀ ਤਰਸ ਰਹੇ ਸੀਗੇ ਆਪਣੇ ਕੰਮ ਕਰਾਉਣ ਲਈ ਸਰਕਾਰੀ ਹਸਪਤਾਲਾਂ 'ਚ, ਸਾਰੇ ਮਹਿਕਮਿਆਂ ਦੇ ਵਿੱਚ, ਕਿਸੇ ਵੀ ਚੀਜ਼ 'ਚ। ਸਾਡੀ ਸਰਕਾਰ ਨੇ ਆ ਕੇ 50,000 ਨੌਕਰੀਆਂ ਦਿੱਤੀਆਂ ਔਰ ਉਹ ਸਾਰੇ ਲੋਕਾਂ ਦੇ ਸਾਹਮਣੇ ਹੈ ਔਰ ਤੁਸੀਂ ਹਰ ਹਫਤੇ ਦੇਖਦੇ ਲਗਭਗ ਨਵੀਂ ਨਵੀਂ ਨੌਕਰੀਆਂ ਮਿਲ ਰਹੀਆਂ ਔਰ ਸਾਡੇ ਸੀਐਮ ਸਾਹਿਬ ਉਹਨਾਂ ਨੂੰ ਜਿਹੜੇ ਰੁਜ਼ਗਾਰ ਪੱਤਰ ਦਿੰਦੇ ਆ। ਅੱਗੇ ਸੀਗਾ ਗਰੀਬਾਂ ਨੂੰ ਮੁਫਤ ਬਿਜਲੀ, ਪਾਣੀ ਅਤੇ ਫ੍ਰੀ ਦਵਾਈਆਂ। ਕਿੰਨੀਆਂ ਕੁ ਦਵਾਈਆਂ ਫ੍ਰੀ ਦਿੱਤੀਆਂ ਸਾਡੀ ਸਰਕਾਰ ਆਉਣ ਤੋਂ ਬਾਅਦ, ਜਿਹੜੇ ਇਹ ਦਵਾਈਆਂ ਫ੍ਰੀ ਮਿਲਣ।